ਇਹ ਤੇ ਦਿਨਸ ਕੁਬੀਰ ਬਾਦ ਤੋਂ ਹਮਲਾ ਕਰਨ ਤੋਂ ਬਾਅਦ ਨਰੈਣ ਸਿੰਘ ਚੋੜਾ ਦਾ ਦੋ ਬਾਰ ਮਾਨਜੁਗ ਅਦਾਲਤ ਨੇ ਪੁਲਿਸ ਨੂੰ ਤਿੰਨ-ਤਿੰਨ ਦਿਨ ਦਾ ਰਿਮਾਂਡ ਦਿੱਤਾ ਸੀ ਪਰ ਦੱਸਿਆ ਜਾ ਰਿਹਾ ਕਿ ਦੋ ਬਾਰ ਦਾ ਰਿਮਾਂਡ ਖਤਮ ਤੋਂ ਬਾਅਦ ਹੁਣ ਮਾਨਜੁਗ ਅਦਾਲਤ ਵਿੱਚ ਮੁੜ ਤੋਂ ਨਰੈਣ ਸਿੰਘ ਚੋੜਾ ਨੂੰ ਪੁਲਿਸ ਨੇ ਪੇਸ਼ ਕੀਤਾ ਹੈ ਪੁਲਿਸ ਵੱਲੋਂ ਕਹਿਆ ਕਿ ਅਸੀਂ ਬੌਚ ਜਾਂ ਬਰਾਮਦ ਕਰਨੀਏ ਨੇ 8 ਦਿਨ ਦਾ ਰਿਮਾਂਡ ਹੋਰ ਮਾਨਜੁਗ ਅਦਾਲਤ ਤੋਂ ਨਰੈਣ ਸਿੰਘ ਚੋੜਾ ਦਾ ਮੰਗਿਆ ਗਿਆ ਸੀ ਪਰ ਮਾਨਜੁਗ ਅਦਾਲਤ ਨੇ 3 ਦਿਨ ਦਾ ਰਿਮਾਂਡ ਹੋਰ ਨਰੈਣ ਸਿੰਘ ਚੋੜਾ ਦਿੱਤਾ ਦੱਸਿਆ ਜਾ ਰਿਹਾ ਹੈ ਕੀ ਪੁਲਿਸ ਐਜੀਪੀਸੀ ਤੋਂ ਹੁਣ ਉਸ ਸੀਸੀਟੀਵੀ ਵੀਡੀਓ ਦੀ ਮੰਗ ਕਰ ਰਹੀ ਹੈ ਜਿਸ ਮੌਕੇ ਘਟਨਾ ਵਾਪਰੀ ਹੈ ਜਿਸ ਤੋਂ ਬਾਅਦ ਪੁਲਿਸ ਵੱਲੋਂ ਕਿਹਾ ਗਿਆ ਕਿ ਕਾਫੀ ਕੁਝ ਇਸ ਦੇ ਵਿੱਚ ਵੀ ਵੱਡੇ ਖੁਲਾਸੇ ਹੋ ਸਕਦੇ ਨੇ ਜਿੱਥੋਂ ਹਥਿਆਰ ਨਰੈਜ ਸਿੰਘ ਚੌੜਾ ਲੈ ਕੇ ਆਇਆ ਉੱਥੇ ਵੀ ਨਰੈਜ ਸਿੰਘ ਚੌੜਾ ਨੂੰ ਲੈ ਕੇ ਜਾਣਾ ਜਿਸ ਨੂੰ ਲੈ ਕੇ ਮਾਨਕੋ ਅਦਾਲਤ ਨੇ ਹੁਣ 3 ਦਿਨ ਦਾ ਰਿਮਾਂਡ ਨਰੈਜ ਸਿੰਘ ਚੌੜਾ ਦਿੱਤਾ ਹੈ ਦੇਖਦੇ ਕਿ ਪੁਲਿਸ ਅਮਨਦਤ ਕੀ ਵੱਡੇ ਖੁਲਾਸੇ ਕਰਦੀ ਸੁਣ ਲੈ ਕੇ ਮੌਕੇ ਤੇ ਸੀਨੀਅਰ ਅਧਿਕਾਰੀ ਨੇ ਇਸ ਪੂਰੇ ਮਾਮਲੇ ਬਾਰੇ ਕੀ ਕੀ ਹੈ ਪਰ ਤੁਸੀਂ ਉਹ ਵੀ ਸੁਣੋ ਪਾਜੀ ਇੱਥੇ ਤੱਥ ਕੀ ਰੱਖੇ ਗਏ ਨੇ ਇਹ ਕਿਹਾ ਜਾ ਰਿਹਾ ਸੀਗਾ ਕਿ ਸੀਸੀਟੀਵੀ ਫੁਟੇਜ ਜਿਹੜੀ ਐਡੀਪੀਸੀ ਨੇ ਸਾਨੂੰ ਨਹੀਂ ਦਿੱਤੀ ਹੈਗੀ ਸਾਨੂੰ ਸੀਸੀਟੀਵੀ ਫੁਟੇਜ ਮਿਲ ਜਾਵੇ ਜਿਸ ਦਾ ਪਾਰਟ ਆਵ ਰਿਵੈਸਟੀਗੇਸ਼ਨ ਅਸੀਂ ਜੱਜ ਸਾਹਿਬ ਨੂੰ ਰਿਕਵੈਸਟ ਕਰਕੇ 3 ਦਿਨ ਦਾ ਰਿਮਾਂਡ ਹੋਰ ਲਿਆ ਹੈ 14 ਤਰੀਕ ਨੂੰ ਦੁਬਾਰਾ ਪੇਸ਼ ਕਰਾਂਗੇ ਐਸਪੀਸੀ ਨੇ ਤੁਹਾਨੂੰ ਸੀਸੀਟੀਵੀ ਨਹੀਂ ਦਿੱਤੀ ਜੀ ਡੀਵੀਆਰ ਨਹੀਂ ਅਸੀਂ ਅਸੀਂ ਲੈ ਰਹੇ ਹਾਂ ਜੀ ਲੈ ਰਹੇ ਲੈ ਰਹੇ ਲੈ ਰਹੇ ਇਹਦੀ ਦੋਸ਼ ਲਾ ਕੇ ਚੌਮੀ ਕੋਟੀ ਸਹਿਯੋਗ ਨਹੀਂ ਕਰਦੇ ਸੁਪਾਸ ਜੀ ਇੱਕ ਵਾਰ ਫੇਰ ਦੱਸੋ ਅਰ ਫਿਰ ਦੱਸ ਦਿਓ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਔਰ ਕਿਸ ਗ੍ਰਾਉਂਡ ਤੇ ਰਿਮਾਂਡ ਪੁਲਿਸ ਨੇ ਮੰਗਿਆ ਸੀ ਜੱਜ ਸਾਹਿਬ ਨੇ ਦੋਨਾਂ ਤਰ੍ਹਾਂ ਦੇ ਹੱਦਮੇ ਸੁਨੇ ਜੀ ਹੱਦਮੇ ਸੁਣ ਤੋਂ ਬਾਅਦ ਉਹਨਾਂ 3 ਦਿਨ ਦਾ ਪੁਲਿਸ ਰਿਮਾਂਡ ਵਾਪਸ ਕਰ ਦਿੱਤਾ ਗਿਆ ਇਸ ਦਾ ਪਾਰਟ ਉਹਨਾਂ ਇਨਵੈਸਟੀਗੇਸ਼ਨ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਇਹੋ ਜਿਹੀ ਕੋਈ ਗੱਲ ਹੀ ਨਹੀਂ ਜੀ ਰਿਮਾਂਡ ਦੇ ਵਿੱਚ ਕੀ ਪਤਾ ਲੱਗਾ ਜੀ ਜਿਹੜਾ ਰਿਮਾਂਡ ਮਿਲਿਆ ਸੀ ਇਹ ਕੁਝ ਚੀਜ਼ਾਂ ਜਿਹੜੀਆਂ ਇਨਵੈਸਟੀਗੇਸ਼ਨ ਦਾ ਪਾਰਟ ਹੁੰਦੀਆਂ ਡਿਸਕਲੋਜ਼ ਨਹੀਂ ਕੀਤੀਆਂ ਜਾਂ ਹੁੰਦੀਆਂ ਕਿਉਂਕਿ ਸੈਸਿਟਿਵ ਕੇਸ ਹੈ ਇਹਦੇ ਵਿੱਚ ਤਿੰਨ ਦਿਨ ਦਾ ਮਾਰਾ ਸੀ ਹੋਰ ਹਾਸਲ ਕੀਤਾ ਤਿੰਨ ਦਿਨ ਦਾ ਮਾਰਾ ਮਿਲਿਆ ਜੀ ਦੋਵਾਂ ਇਹ ਆਪੋ ਆਪਣੇ ਆਰਗੂਮੈਂਟ ਰੱਖੇ ਸੀ ਡਿਫੈਂਸ ਨੇ ਵੀ ਤੇ ਪ੍ਰੋਸੀਕਿਊਸ਼ਨ ਨੇ ਵੀ ਦੋਨਾਂ ਤਰ੍ਹਾਂ ਦੀ ਬਹਿਸ ਹੋਣ ਤੋਂ ਬਾਅਦ ਜੱਜ ਸਾਹਿਬ ਨੇ ਜੋ ਉਹਨਾਂ ਨੂੰ ਬੈਡਰ ਲਗਾਇਆ ਤਿੰਨ ਦਿਨ ਦਾ ਪੂਰਾ ਮਾਰਾ ਜਿਹੜਾ ਉਹ ਸਾਨੂੰ ਹੋਰ ਦਿੱਤਾ ਅੱਛਾ ਜੀ ਉਹਦੇ ਵਿੱਚ ਇੱਕ ਐਸਜੀਪੀਸੀ ਕੋਲੋਂ ਸੀਸੀਟੀਵੀ ਵੀ ਮੰਗੀ ਜਾ ਰਹੀ ਉਹਦੀ ਕੀ ਡਿਟੇਲ ਹੈ ਸੇਗ ਨਹੀਂ ਕੀਤਾ ਗਿਆ ਜੀਪੀਸੀ ਉਹ ਲੋਕ ਐਦਾ ਦੀ ਗੱਲ ਵੀ ਸਾਹਮਣੇ ਆਈ ਜੀ ਨਹੀਂ ਸਾਨੂੰ ਉਹ ਮਿਲ ਗਈ ਹੈ ਜੀ ਮਿਲ ਤੋਂ ਹੁਣ ਅਸੀਂ ਉਹਨੂੰ ਇਨਵੈਸਟਿਗੇਟ ਕਰ ਰਹੇ ਹਾਂ ਨਹੀਂ ਸਰ ਪਹਿਲੇ ਜਿਹੜਾ ਇੱਕ ਸੋਸ਼ਲ ਇਸ ਦਾ ਪਾਰਟ ਆ ਉਹਨੂੰ ਇਨਵੈਸਟਿਗੇਸ਼ਨ ਦੇ ਚ ਹੋਰ ਆਪਾਂ ਇਸ ਤੋਂ ਜ਼ਿਆਦਾ ਡੀਪ ਲੀਨ ਦੇ ਸਾਡੇ ਤੁਹਾਨੂੰ ਸਰ ਕਿੰਨੀ ਗੰਭੀਰ ਹੈ ਮਾਮਲਾ ਜਿਸ ਨਾਲ ਪਾਵਨਾਵਨਾ ਜੁੜਿਆ ਕੋਲਿਸਨ ਮੈਸਿਜਨ ਕਰ ਲਗਾਤਾਰ ਉਹਨ ਮੰਨ ਕੇ ਚੱਲੀ ਹੈ ਕਿ ਲੋਕ ਦਿਨ ਜੀ ਹਰ ਪਹਿਲੂ ਤੋਂ ਹੀ ਹਦੀ ਜਾਂਚ ਕਰ ਰਹੇ ਹਾਂ تے سنوں ਸਾਡੀ ਜਿਹੜੀ ਇਨਵੈਸਟੀਗੇਸ਼ਨ ਗੋਇੰਗ ਆਨ ਆ ਪ੍ਰੋਗਰੈਸ ਦੇ ਵਿੱਚ ਆ ਤੇ ਜੇ ਕੋਈ ਨਵੇਂ ਫੈਕਟਸ ਆਉਣਗੇ ਹੋਰ ਆਉਣਗੇ ਤੁਹਾਨੂੰ ਬਾਅਦ ਦੱਸ ਦਿੱਤੇ ਜਾਣਗੇ ਤੇ ਇਹਦੇ ਵਿੱਚ 6 ਦਿਨਾਂ ਚ ਕੁਝ ਪ੍ਰਾਪਤੀ ਹੋਈ ਸਰ ਜਿੱਦਾਂ ਲਖੀਮਪੁਰ ਖੀਰੀ ਦੀ ਵੀ ਗੱਲ ਆਈ ਸੀ ਕਿ ਉੱਥੇ ਹਥਿਆਰ ਹੋ ਸਕਦੇ ਨੇ ਕੁਝ ਐਡਾ ਦੀ ਗੱਲ ਇਹ ਤਫਤੀਸ਼ ਦਾ ਪਹਿਲੂ ਆ ਜੀ ਇਹ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ اچھا ਕਿਤੇ ਲੈ ਕੇ ਵੀ ਜਾਇਆ ਜਾ ਰਿਹਾ ਹੈ ਸਿਮਾ ਪਾਰ ਦੇ ਕੋਈ ਲੋਕੇਸ਼ਨ ਵੀ ਮੰਗੇ ਤੋ ਅਦਾਲਤ ਚ ਗਿਆ ਹੈ ਸਿਮਾ ਪਾਰ ਤੋਂ ਕੋਈ ਲੋਕੇਸ਼ਨ ਨਾਂ ਦੇ ਨਾਲ ਜੁੜਿਆ ਹੈ ਤੁਹਾਨੂੰ ਸੀਸੀਟੀਵੀ ਸਿਮਾ ਪਾਰ ਦੇ ਲੋਕੇਸ਼ਨ ਜੁੜਿਆ ਹੈ ਐਸਜੀਪੀ ਕਿੰਨੀ ਦੇਰੀ ਆ ਕਿ ਨਹੀਂ ਦੇਰੀ ਬਿਲਕੁਲ ਦੇਰੀ ਕਦੋਂ ਤੱਕ ਪ੍ਰੋਵਾਈਡ ਕਰਾਨਗੇ ਉਹ ਮਿਲ ਗਈ ਹੈ ਜੀ ਸਾਨੂੰ ਅੱਛਾ ਤੁਹਾਨੂੰ ਦੇ ਦਿੱਤੀ ਹੈ ਜੀ ਅੱਜ ਜੀਪੀਸੀ ਦੇ ਇੱਥੇ ਆਏ ਸੀ ਮੈਨੇਜਰ ਨੇ ਮੈਨੂੰ ਕੋਈ ਨਹੀਂ ਮਿਲਿਆ ਜੀ ਇੱਥੇ ਨਹੀਂ ਪਰ ਫਿਰ ਕੋਰਟ ਚ ਕਿਵੇਂ ਕੋਰਟ ਚ ਨਹੀਂ ਦਿੱਸਦੇ ਨਹੀਂ ਕੋਰਟ ਦਾ ਆਰਡਰ ਸੀ ਉਹਨਾਂ ਦੇ ਨਹੀਂ ਉਹਨਾਂ ਨਹੀਂ ਸੀਗੀ ਅੱਜ ਕੋਰਟ ਦੇ ਆਰਡਰ ਕੀਤਾ ਹਾਂ ਜੀ ਠੀਕ ਹੈ ਜੀ ਤੁਸੀਂ ਟੈਲੀਫੋਨ ਯੂਜ਼ ਕਰਦਾ ਹੈ ਉਹਦੇ ਲੋਕੇਸ਼ਨਾਂ ਖਿਮਾਪਾਰ ਤੋਂ ਮਿਲਿਆ ਕੁਝ ਇਹੋ ਜੀ ਗੱਲ ਹੋਈ ਅੰਦਰ ਇਸ ਦਾ ਪਾਰਟ ਆਫ ਇਨਵੈਸਟੀਗੇਸ਼ਨ ਜੀ ਉਹ ਚੀਜ਼ਾਂ ਡਿਸਕਵਰ ਨਹੀਂ ਕੀਤੀਆਂ ਚੋ ਬਰਾਮਦਗੀ ਹੋਈ ਹੈ ਫੋਨ ਦੀ ਸਰ ਫੋਨ ਦੀ ਬਰਾਮਦਗੀ ਹੈ ਫੋਨ ਦੀ ਬਰਾਮਦਗੀ ਹੋ ਗਈ ਹੈ ਜੀ ਫੋਨ ਦੀ ਬਰਾਮਦਗੀ ਹੋ ਗਈ ਹੈ ਲੈ ਅਸੀਂ ਲੋਕਾਂ ਦੀ ਵਾਈਟ ਕਰਾਵਾਂ ਫੜਾ ਅਦਾਲਤ ਦੇ ਵਿੱਚ ਅੱਜ ਜਿਹੜਾ ਉਹਨਾਂ ਨੇ 8 ਦਿਨ ਦਾ ਰਵਾਨ ਮੰਗਿਆ ਸੀਗਾ ਉਹਨਾਂ ਨੇ ਜਿਹੜਾ ਨਾਮ ਨਾਲ ਕੋਈ ਡਿਜੀਟਲ ਰਿਕਾਰਡ ਲਗਾਇਆ ਵਾ ਕਾਲ ਡਿਟੇਲਸ ਲਗਾਈਆਂ ਵਾ ਉਹਨਾਂ ਨੇ ਲੋਕੇਸ਼ਨ ਲਗਾਈਆਂ ਵਾ ਕਿ ਇਹ 1 ਦਸੰਬਰ ਨੂੰ ਜਾਂ ਉਸ ਤੋਂ ਪਹਿਲਾਂ ਜਿਹੜਾ ਖੇਮਕਰ ਬਾਰਡਰ ਏਰੀਆ ਤੇ ਜਾਂਦੇ ਰਹੇ ਆ ਔਰ ਬਾਰਡਰ ਏਰੀਆ ਦਾ ਕਰਕੇ ਇਹਨਾਂ ਨੇ ਵੈਪਨ ਜਿਹੜਾ ਵਾ ਉਹ ਪਤਾ ਕਰਨਾ ਹੈਗਾ ਕਿ ਇਹਨਾਂ ਨੇ ਬਾਰਡਰ ਏਰੀਆ ਦੇ ਉੱਪਰ ਕਿਉਂ ਕੀਤਾ ਔਰ ਉਹਨਾਂ ਨੇ ਸਾਨੂੰ ਦੱਸਿਆ ਸਾਡੀ ਦਲੀਲ ਇਹ ਸੀ ਕਿ ਉਹ ਜਿਹੜਾ ਖੇਮ ਕਰਨ ਗਏ ਆ ਉਹ ਕਿ ਬਰਸੀ ਤੇ ਗਏ ਆ ਉਹ ਬਰਸੀ ਦੇ ਜਾਂਦੇ ਨੇ ਦਾ ਘਰ ਵੀ ਜਿਹੜਾ ਡੇਰਾ ਬਾਬਾ ਨਾਨਕ ਆ ਉਹ ਬਾਰਡਰ ਏਰੀਆ ਹੈਗਾ ਇਹ ਵੱਖਰੇ ਵੱਖਰੇ ਥਾਵਾਂ ਤੇ ਬਰਸੀਆਂ ਦੇ ਜਾਂਦੇ ਰਹੇ ਨੇ ਕਿ ਇੰਟੈਲੈਕਚੁਅਲ ਪਰਸਨ ਨੇ ਰੈਨਾਉਂਡ ਪਰਸਨੈਲਿਟੀ ਨੇ ਸਿੱਖ ਰਿਲੀਜੀਅਨ ਦੀ ਔਰ ਇਹਨਾਂ ਨੇ ਕੋ 12 12 ਦੇ ਕਰੀਬ ਜੜੀਆਂ ਬੁੱਕਸ ਵਗੈਰਾ ਲੱਗੀਆਂ ਹੋਈਆਂ ਵਾ ਔਰ ਇਹ ਜਿਹੜਾ ਪੂਰਾ ਜਿਹੜਾ ਆਪਣਾ ਐਕਟਿਵ ਜਿਹੜੇ ਸਿੱਖ ਪੋਲਿਟੀਕਲ ਪੰਥਕ ਕਿਹੜੇ ਨੇ ਐਕਟਿਵਿਸਟ ਹੈਗੇ ਨੇ ਵੱਖ-ਵੱਖ ਥਾਵਾਂ ਬਰਸੀਆਂ ਤੇ ਜਾਂਦੇ ਨੇ ਇਹ ਸਿਰਫ ਲਿੰਗਰ ਔਨ ਕਰ ਰਿਹਾ ਰਮਾਨ ਨੂੰ ਇਹਨਾਂ ਨੇ ਪਿਛਲੀ ਵਾਰ ਲਖੀਮਪੁਰ ਖੀਰੀ ਦਾ ਕਿਹਾ ਸੀਗਾ ਲਖੀਮਪੁਰ ਕੀ ਜੀ ਬਿਲਕੁਲ ਨਹੀਂ ਲੱਗ ਗਿਆ ਹੁਣ ਇਹਨਾਂ ਨੇ ਕਿਹਾ ਵੀ ਹੁਣ ਉਹ ਮੁੱਕਰ ਗਏ ਆ ਇਹ ਲਖੀਮਪੁਰ ਦੀ ਜੀ ਮੈਂ ਚਾਰ ਨਹੀਂ ਲਗਾਏ ਹੁਣ ਇਹਨਾਂ ਨੇ ਨਵਾਂ ਬਹਾਨਾ ਜਿਹੜਾ ਬਾਰਡਰ ਏਰੀਆ ਦਾ ਬਣਾ ਲਿਆ ਹੈਗਾ ਤੇ ਨਾਲ ਕੋ ਡਿਜੀਟਲ ਰਿਕਾਰਡ ਲਾਇਆ ਨਾਲ ਲਾਇਆ ਨਾਲ ਬੰਦਿਆਂ ਨੂੰ ਉੱਥੇ ਮਿਲੇ ਆ ਜਿਸ ਤਰ੍ਹਾਂ ਪ੍ਰਕਰਮਾਂ ਦੇ ਵਿੱਚ ਮਿਲੇ ਆ ਹੁਣ ਕੋਈ ਇਹ ਧਰਮ ਸਿੰਘ ਦਾ ਨਾਮ ਲੈ ਰਿਹਾ ਜਾਂ ਹੋਰ ਕੁਝ ਨਾਮ ਲੈ ਰਿਹਾ ਉਹ ਜਿਹੜਾ ਜਿਹੜਾ ਹੈਗਾ ਵਾ ਉਹਦੇ ਬੇਸ ਤੇ ਜਿਹੜਾ ਹੈਗਾ ਹੁਣ ਇਹਨਾਂ ਨੇ ਜਿਹੜਾ ਰਿਮਾਂਡ ਜਿਹੜਾ ਵਾ ਉਹ ਲਿਆ ਹੈਗਾ ਵਾ ਸਰ ਅੰਮ੍ਰਿਤ ਸਰ ਪੁਲਿਸ ਕਹਿ ਰਹੀ ਹੈ ਕਿ ਸੀਸੀਟੀ ਉਹ ਤਾਂ ਦੇਖੋ ਪੁਲਿਸ ਦਾ ਜਿਹੜਾ ਆਪਣਾ ਜਿਹੜੀ ਇਨਵੈਸਟੀਗੇਸ਼ਨ ਦਾ ਜਿਹੜਾ ਮਾਮਲਾ ਹੈਗਾ ਉਹ ਤੇ ਪੁਲਿਸ ਜਾਣੇ ਐਸਜੀਪੀਸੀ ਜਾਣੇ ਪਰ ਇਹ ਜਿਹੜਾ ਬੜੀ ਹੈਰਾਨੀ ਵਾਲੀ ਗੱਲ ਆ ਕਿ ਜਿਹੜੇ ਐਸਜੀਪੀਸੀ ਆ ਜਿਹੜੀ ਆ ਉਹ ਕਿਉਂ ਨਹੀਂ ਜਿਹੜਾ ਆਪਣੀਆਂ ਪੂਰੀਆਂ ਜਿਹੜੀਆਂ ਵੀਡੀਓ ਜਿਹੜੀਆਂ ਦੇ ਰਹੀ ਆ ਔਰ ਦੂ 4 ਤਰੀਕ ਨੂੰ ਪ੍ਰਕਰਮਾਂ ਦੇ ਵਿੱਚ ਇਹ ਵਿਰਿੰਦਰ ਸਿੰਘ ਸਾਮੀ ਐਸਜੀਪੀਡੀ ਜਿਹੜੇ ਪ੍ਰਧਾਨ ਆ ਉਹਨਾਂ ਨੂੰ ਵੀ ਮਿਲੇ ਆ ਔਰ ਉਹ ਸੀਸੀਟੀਵੀ ਫੁਟੇਜ ਕਿਉਂ ਨਹੀਂ ਦਿੱਤੀ ਜਾ ਰਹੀ ਜੀ ਉਹ ਸੀਸੀਟੀਵੀ ਜਿਹੜੀ ਆ ਉਹ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਤੇ ਕਾਲੀ ਦਲ ਦੇ ਲੀਡਰ ਹੈਗੇ ਆ ਉਹ ਰਿਲੀਜ਼ ਕਰਨ ਤੇ ਪੁਲਿਸ ਜਿਹੜੀ ਆ ਉਹ ਵੀ ਜਿਹੜੀ ਐਸ.ਪੀ.ਸੀ. ਜਿਹੜੀ ਫੁਟੇਜ ਹੈਗੀ ਆ ਉਹ ਵੀ ਰਿਲੀਜ਼ ਕਰੇ ਇਹਦਾ ਮਤਲਬ ਪ੍ਰਕਰਮ ਇਹ ਇੱਕ ਰੈਨਾਉਂਡ ਪਰਸਨੈਲਿਟੀ ਨੇ ਪ੍ਰਕਰਮਾਂ ਦੇ ਵਿੱਚ ਇਹਨਾਂ ਨੂੰ ਮਿਲੇ ਨੇ ਪਹਿਲਾਂ ਕਹਿੰਦੇ ਸੀਗੇ ਇਹ ਕੋਈ ਐਸ.ਪੀ. ਹਰਪਾਰ ਰੰਧਾਵਾ ਨੂੰ ਮਿਲੇ ਨੇ ਜਾਂ ਫਿਰ ਇਹਨਾਂ ਨੇ ਕਿਹਾ ਕਿ ਉਹਨਾਂ ਨੂੰ ਮਿਲੇ ਨੇ ਇਹ ਸਰ ਕੇ ਇਹ ਦੋਸ਼ੀਆਂ ਦੀ ਗਿਣਤੀ ਵਧਾ ਰਹੇ ਨੇ ਇਸ ਤਰੀਕੇ ਨਾਲ ਤੇ ਫਿਰ ਇਹ ਹਰਜਿੰਦਰ ਸਿੰਘ ਧਾਮੀ ਨੂੰ ਵੀ ਮਿਲੇ ਨੇ ਤੇ ਹੋਰ ਵੀ ਬڑے ਜਿਹੜੇ ਹੈਗੇ ਉੱਥੋਂ ਦੇ ਜਿਹੜੇ ਆਪਣੇ ਲੀਡਰ ਸਹਿਬਾਨ ਨੇ ਨੇ ਮੈਂਬਰ ਸਹਿਮਾਨ ਨੇ ਸੀਨੀਅਰ ਪੋਸਟਾਂ ਤੇ ਨੇ ਉਹਨਾਂ ਨੂੰ ਵੀ ਮਿਲੇ ਆ ਇਸ ਦਾ ਮਤਲਬ ਕੀ ਉਹ ਵੀ ਸਾਰੇ ਦੋਸ਼ੀ ਹੋ ਗਏ ਜਿਹੜੀਆਂ ਧਰਾਵਾਂ ਲਗੀਆਂ ਉਹ ਸਿਰਫ ਪੁਲਿਸ ਦਾ ਪ੍ਰੋਸੀਕਿਊਸ਼ਨ ਵਰਜਨ ਹੀ ਇਹੀ ਹੈਗਾ ਕਿ ਉਹ ਜਿਹੜਾ ਹੈਗਾ ਵਾ ਗੁੱਥਮ ਗੁੱਥਾ ਦੇ ਵਿੱਚ ਗੋਲੀ ਚੱਲ ਗਈ ਉਹ ਭਾਈ ਜਿਹੜੀ ਆ ਮਤਲਬ ਗੁੱਥਮ ਗੁੱਤਾ ਹੋ ਗਿਆ ਨਾ ਫਾਈਲ ਕਰਨ ਦੀ ਕੋਸ਼ਿਸ਼ ਕੀਤੀ ਇੱਕ ਹਵਾਈ ਫਾਇਰ ਹੋ ਗਿਆ ਪਹਿਲੀ ਗੱਲ ਤਾਂ ਇਹ ਕਿ ਆਫੈਂਸ ਜਿਹੜਾ ਇਹ 109 ਬੀ ਐਨ ਐਸ ਦਾ ਬਣਦਾ ਹੀ ਨਹੀਂ ਆ ਜਿਹੜੀ ਪੁਰਾਣੀ ਜਿਹੜੀ ਆਪਣੀ ਆਪਾਂ ਜਿਹਨੂੰ ਕਹਿੰਦੇ 307 ਕਹਿ ਦਿੰਦੇ ਆ ਇਹ ਆਈ ਪੀ ਸੀ 1336 ਦਾ ਆਫੈਂਸ ਬਣਦਾ ਹੈਗਾ ਵਾ ਔਰ ਇਹ ਜਿਹੜਾ ਹੈਗਾ ਵਾ ਮਤਲਬ ਕੋਈ ਆਫੈਂਸ ਮੇਡ ਆਊਟ ਨਹੀਂ ਹੁੰਦਾ 307 ਦਾ 109 ਬੀ ਐਨ ਐਸ ਦਾ ਇਹ ਖੁਦ ਪ੍ਰੋਸੀਕਿਊਸ਼ਨ ਦੀ ਸਟੋਰੀ ਆ ਇਸ ਕਰਕੇ ਇਹ ਕਿ ਆਮ ਰੋਜ਼ ਕਿੰਨੇ ਕੇਸ ਨੂੰ 109 ਬੀ ਐਨ ਐਸ ਦੇ ਸੋ ਇਸ ਕਰਕੇ ਆਮ ਕੇਸ ਆ ਇੱਕ ਔਰ ਉਹਦੇ ਵਿੱਚ ਹੀ ਇੰਨੇ ਦਿਨਾਂ ਦਾ ਰਮਾਨ ਜਿਹੜਾ ਇਹ ਲੈ ਰਹੇ ਔਰ ਇੱਕ ਪਾਸੇ ਬਿਕਰਮ ਜੀਠਿਆ ਹਰ ਇੱਕ ਸੀਸੀਟੀਵੀ ਰਿਲੀਜ਼ ਕਰ ਰਹੇ ਆ ਔਰ ਪੁਲਿਸ ਨੂੰ ਸੀਸੀਟੀਵੀ ਦਿੱਤੀ ਜਾਣੀ ਜਾ ਰਹੀਆਂ ਲੱਗਦਾ ਨਹੀਂ ਕਿ ਸ਼ਰੋਮਣੀ ਕਮੇਟੀ ਇੱਕ ਵਾਰੀ ਫੇਰ ਆਪਣੀ ਜਿਹੜੀ ਗੂੜਤਾ ਦਿਖਾ ਰਹੀ ਹੈ ਸ਼ਰੋਮਣੀ ਅਗਦੀ ਦਲ ਦੇ ਨਾਲ ਉਹ ਤੇ ਫਿਰ ਹੈ ਹੀ ਉਹ ਤੇ ਪੁਲਿਸ ਦਾ ਦੇਖੋ ਜੇ ਪੁਲਿਸ ਨੂੰ ਕੋਆਪਰੇਟ ਨਹੀਂ ਕਰ ਰਹੀ ਤਾਂ ਪੁਲਿਸ ਦਾ ਮੈਟਰ ਆ ਇਹਦਾ ਮਤਲਬ ਕਿ ਪੁਲਿਸ ਜਿਹੜੀ ਆ ਉਹਨੂੰ ਇੰਨੀ ਇੰਪੋਰਟੈਂਟ ਹੋ ਗਈ ਕਿ ਉਹਨੂੰ ਐਸਜੀਪੀਸੀ ਜਿਹੜੀ ਆ ਉਹ ਦੇ ਨਹੀਂ ਰਹੀ ਇਸ ਕਰਕੇ ਅਸੀਂ ਕਹਿੰਦੇ ਆ ਵੀ ਉਹ ਸਾਰੀਆਂ ਫੁਟੇਜ ਜਿਹੜੀਆਂ ਮਿਲਣੀਆਂ ਚਾਹੀਦੀਆਂ ਔਰ ਪੁਲਿਸ ਨੂੰ ਜਿਹੜਾ ਆਪਣਾ ਪੂਰਾ ਜਿਹੜਾ ਹੈਗਾ ਵਾ ਉਹ ਕਰਕੇ ਤੇ ਦੇਣਾ ਚਾਹੀਦਾ ਹੈਗਾ ਬਾਕੀ ਇਨਵੈਸਟੀਗੇਸ਼ਨ ਦਾ ਜਿਹੜਾ ਹੈਗਾ ਇਨਵੈਸਟੀਗੇਟਿੰਗ ਏਜੰਸੀ ਆ ਜਿਹੜੀ ਉਹਦੀ ਜ਼ਿੰਮੇਵਾਰੀ ਬੰਦੀ ਆ ਕਿ ਜੇ ਨਹੀਂ ਦੇ ਰਹੀ ਤੇ ਉਹਨਾਂ ਦੇ ਖਿਲਾਫ ਜਿਹੜੇ ਕਾਨੂੰਨੀ ਜਿਹੜੀ ਕਾਰਵਾਈ ਕੀਤੀ ਜਾਵੇ ਔਰ ਜਿਹੜਾ ਪ੍ਰ ਫੂਟੇਜ ਇਹ ਕਿਸ ਤਰ੍ਹਾਂ ਹੋ ਸਕਦਾ ਵੀ ਕਿਸੇ ਏਜੰਸੀ ਕੋਲ ਜਿਹੜੀਆਂ ਸੀਸੀਟੀਵੀ ਫੂਟੇਜ ਹੋਣ ਤੇ ਉਹ ਦੇਵੇ ਨਾ ਪੁਲਿਸ ਨੂੰ ਪੁਲਿਸ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰੇ ਠੀਕ ਆ ਕਿ ਨਹੀਂ ਪ੍ਰੋਵਾਈਡ ਕਰਦੇ ਠੀਕ ਹੈ ਹਾਂ ਜੀ ਹਾਂ ਜੀ